ਇੱਦਾਂ ਜੀ, ਮੈਂ ਤੁਹਾਡੇ ਮਾਧਿਅਮ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਪਿਛਲੇ ਦਿਨੀਂ ਇੱਕ ਕਤਲ ਦਾ ਮੁਕੱਦਮਾ ਥਾਣਾ ਮੌੜ ਵਿਖੇ ਦਰਜ ਹੋਇਆ ਸੀ, ਇੱਕ ਵਿਅਕਤੀ ਦਾ ਉਹਦੇ 'ਚ ਕਤਲ ਹੋਇਆ ਸੀ, ਜਿਸ ਦੇ ਚੱਲਦੇ ਅਸੀਂ ਕਤਲ ਦਾ ਪਰਚਾ ਤਾਂ ਦਰਜ ਕੀਤਾ ਸੀ ਦਸ ਵਿਅਕਤੀਆਂ ਦੀ ਅਗੇਂਸਟ, ਚਾਰ ਬਾਈ ਨੇਮ ਸੀ ਤੇ ਛੇ ਅਨਨੋਨ ਸੀ। ਉਹਦੇ 'ਚ ਪੁਲਿਸ ਨੇ ਮੁਸਤੈਦੀ ਨਾਲ ਕਾਰਵਾਈ ਕਰਦੇ ਹੋਏ ਚੌਵੀ ਘੰਟਿਆਂ ਦੇ ਅੰਦਰ ਅੰਦਰ ਪੰਜ ਵਿਅਕਤੀਆਂ ਨੂੰ ਅਰੈਸਟ ਕਰ ਲਿਆ, ਜਿਨ੍ਹਾਂ ਚੋਂ ਕਿ ਇੱਕ ਬਾਈ ਨੇਮ ਹੈ, ਚਾਰ ਅਨਨੋਨ ਸੀ। ਉਹਨਾਂ ਨੂੰ ਆਇਡੈਂਟੀਫਾਈ ਕਰਕੇ ਤੇ ਫਿਰ ਅਸੀਂ ਅਰੈਸਟ ਕਰ ਲਿਆ। ਤੇ ਹੁਣ ਤੱਕ ਦੀ ਜਿਹੜੀ ਸਾਡੀ ਪੁੱਛ ਪੜਤਾਲ ਤੋਂ ਇਹ ਗੱਲ ਵੀ ਸਾਹਮਣੇ ਆਈ ਹੈਗੀ ਹੈ ਕਿ ਜਿਹੜੇ ਪੰਜੇ ਵਿਅਕਤੀ ਹੈਗੇ ਆ, ਇਹਨਾਂ ਤੇ ਕੋਈ ਐਨਡੀਪੀਐਸ ਦਾ ਵਿਅਕ- ਅਹ ਮੁਕੱਦਮਾ ਨਹੀਂ ਦਰਜ ਹੈਗਾ, ਬਟ ਹਾਂ ਇੱਕ ਵਿਅਕਤੀ ਤੇ ਇੱਕ ਲੜਾਈ ਝਗੜੇ ਦਾ ਅਹ, ਮੁਕੱਦਮਾ ਦਰਜ ਹੈ। ਇੱਦਾਂ ਜੀ, ਮੈਂ ਤੁਹਾਡੇ ਮਾਧਿਅਮ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਪਿਛਲੇ ਦਿਨੀਂ ਇੱਕ ਕਤਲ ਦਾ ਮੁਕੱਦਮਾ ਥਾਣਾ ਮੌੜ ਵਿਖੇ ਦਰਜ ਹੋਇਆ ਸੀ, ਇੱਕ ਵਿਅਕਤੀ ਦਾ ਉਹਦੇ 'ਚ ਕਤਲ ਹੋਇਆ ਸੀ, ਜਿਸ ਦੇ ਚੱਲਦੇ ਅਸੀਂ ਕਤਲ ਦਾ ਪਰਚਾ ਤਾਂ ਦਰਜ ਕੀਤਾ ਸੀ ਦਸ ਵਿਅਕਤੀਆਂ ਦੀ ਅਗੇਂਸਟ, ਚਾਰ ਬਾਈ ਨੇਮ ਸੀ ਤੇ ਛੇ ਅਨਨੋਨ ਸੀ। ਉਹਦੇ 'ਚ ਪੁਲਿਸ ਨੇ ਮੁਸਤੈਦੀ ਨਾਲ ਕਾਰਵਾਈ ਕਰਦੇ ਹੋਏ ਚੌਵੀ ਘੰਟਿਆਂ ਦੇ ਅੰਦਰ ਅੰਦਰ ਪੰਜ ਵਿਅਕਤੀਆਂ ਨੂੰ ਅਰੈਸਟ ਕਰ ਲਿਆ, ਜਿਨ੍ਹਾਂ ਚੋਂ ਕਿ ਇੱਕ ਬਾਈ ਨੇਮ ਹੈ, ਚਾਰ ਅਨਨੋਨ ਸੀ। ਉਹਨਾਂ ਨੂੰ ਆਇਡੈਂਟੀਫਾਈ ਕਰਕੇ ਤੇ ਫਿਰ ਅਸੀਂ ਅਰੈਸਟ ਕਰ ਲਿਆ। ਤੇ ਹੁਣ ਤੱਕ ਦੀ ਜਿਹੜੀ ਸਾਡੀ ਪੁੱਛ ਪੜਤਾਲ ਤੋਂ ਇਹ ਗੱਲ ਵੀ ਸਾਹਮਣੇ ਆਈ ਹੈਗੀ ਹੈ ਕਿ ਜਿਹੜੇ ਪੰਜੇ ਵਿਅਕਤੀ ਹੈਗੇ ਆ, ਇਹਨਾਂ ਤੇ ਕੋਈ ਐਨਡੀਪੀਐਸ ਦਾ ਵਿਅਕ- ਅਹ ਮੁਕੱਦਮਾ ਨਹੀਂ ਦਰਜ ਹੈਗਾ, ਬਟ ਹਾਂ ਇੱਕ ਵਿਅਕਤੀ ਤੇ ਇੱਕ ਲੜਾਈ ਝਗੜੇ ਦਾ ਅਹ, ਮੁਕੱਦਮਾ ਦਰਜ ਹੈ।